ਕਹਿੰਦੇ ਹੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ। ਪਿੰਦੇ ਰਹੀ ਵਤੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਤੇ ਜਿਹੜਾ ਆ ਆਪਣਾ ਆਪ ਦੇ ਝੰਡੇ ਭਾਜੀ ਦੇ ਤੇ ਵੱਲੋਂ ਲੜ ਰਹੇ ਆ। ਜੀ ਬਾਹੀਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉਸ ਤੋਂ ਤਾਂ ਵੀ ਜਾ ਸਕਨੇ। जिम्मेदारी ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਪਹੁੰਚਾਏਗਾ ਪੰਜਾਬ ਦੇ ਵਿੱਚ ਜੇਕਰ ਸਰਪੰਚੀ ਚੋਣਾਂ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਤੇ ਪਿੰਡਾਂ ਦੇ ਵਿੱਚ ਹੁਣ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾ ਰਹੀ ਹੈ। ਉਹਨਾਂ ਦੇ ਬਲੋਂ ਧੜੇਵਾਜੀ ਤੋਂ ਉੱਪਰ ਉੱਠ ਕੇ ਬਿਨਾਂ ਵੋਟਾਂ ਕਰਵਾਏ ਸਰਬਸੰਮਤੀ ਦੇ ਨਾਲ ਸਾਰੀ ਪੰਚਾਇਤ ਚੁਣੀ ਜਾ ਰਹੀ ਹੈ ਪਰ ਤੁਹਾਨੂੰ ਦੱਸ ਦੇ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਬਾਲ ਕਲਾਂ ਦੇ ਵਿੱਚ ਸਰਪੰਚੀ ਦੇ ਲਈ ਸਭ ਤੋਂ ਉੱਚੀ ਬੋਲੀ ਲੱਗੀ ਹੈ। ਜੀਹਾਂ ਤੁਸੀਂ ਸਹੀ ਸੁਣਿਆ ਪਿੰਡ ਹਰਦੂਵਾਲ ਕਲਾਂ ਦੇ ਵਿੱਚ 2 ਕਰੋੜ ਰੁਪਏ ਦੀ ਸਰਪੰਚੀ ਨੂੰ ਲੈ ਕੇ ਬੋਲੀ ਲੱਗੀ ਆ ਆਤਮਾ ਸਿੰਘ ਦੇ ਵੱਲੋਂ ਇਹ ਬੋਲੀ ਲਗਾਈ ਗਈ ਹੈ ਜੋ ਕਿ ਆਪਣੇ ਆਪ ਨੂੰ ਭਾਜਪਾ ਸਮਰਥਕ ਦੱਸ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ-ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਕੌਣ ਨੂੰ ਚੁਣਨਾ ਆ ਜਿਹੜਾ ਕੁਝ ਪਿੰਡ ਵਾਸਤੇ ਕਰੇਗਾ ਉਹ ਪਹਿਲਾ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ 1.350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਅਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦਿਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਆ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ 2 3 ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੋਲਾ ਚੁੱਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵਾਧਦੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਹੈ ਜੀ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਬੀਜੇਪੀ ਦਾ ਨਾਂ ਆ ਬੀਜੇਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲਗਿਲ ਨਹੀਂ ਤੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ 'ਚ ਵੀ ਹੁੰਦੀਆਂ ਪਰ ਉਹਦੇ 'ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਜੀ ਵਾਹੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਤੋਂ ਤਾਂ ਵੀ ਜਾ ਸਕਨੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹਚਾਏਗਾ ਉੱਥੋਂ ਤੱਕ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਜਿਹੜਾ ਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਨਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਓਕੇ ਅਸੀਂ ਬਾਹਰੋਂ ਲੈਣੀ ਹੀ ਨਹੀਂ ਹੁਣ ਮੰਤਰੀਆਂ ਨੂੰ ਵੀ ਤਾਂ ਦੇਣੀਆਂ ਆ ਲੋਕਾਂ ਕਿਸੇ ਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਨੋਂ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਸ ਕਰਕੇ ਅਸੀਂ ਛੇਤੀ ਦਾ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੋ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਦੇ ਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਵਿੱਚ ਖੁੱਲਾ ਚੈਲੰਜ ਆ ਕੱਲ ਨੂੰ ਜਿਹਨੇ ਲਈ ਮੁਕੇਗੀ ਜਿੰਨੇ ਲਈ ਮੁਕੇਗੀ ਉਹਦੇ ਚ ਇਹ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕਜੁੱਟ ਹੋ ਕੇ ਬਾਕੀ ਕਿ ਪਿੰਡ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ ਚਲੋ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਹੁੰਦੀ ਆ ਸਾਡਾ ਮਰਦੀ ਉਹ ਸਾਰਾਂ ਕੱਥਾਂ ਬੀਤੀ ਸੀ ਉਦੋਂ ਆਵਾਜ਼ ਆਉਂਦਾ ਪੀ ਮਾਰੀ ਮਾਰੀ ਗੁਰਦੁਆਰੇ ਪੀਏ ਹੋਏਗਾ ਹੋਏਗਾ ਉਦੋਂ ਤੋਂ ਗਰਮ ਹੁੰਦੀ ਹੁੰਦੀ ਉਹ ਦੀ ਲਾਸ਼ੀ ਪੁੱਤ ਨੂੰ ਸ਼ੇਰ ਬਣਾ ਦੇਣੀ ਪੱਕੀ ਗੱਲ ਜੀ ਆਹ ਸਾਮਿਆ ਨਾ ਥੋੜਾ ਜਦ ਮੈਂ ਆਪ ਹੀ ਮੜੀ ਮੁਰਕੇ ਮੈਂ ਗਾਂ ਛੜਦਾ ਮੈਂ ਮੇਰੇ ਕੋਲ ਪੁਰਾ ਨਹੀਂ ਜਾਂਦਾ ਹੁਣ ਕੋਈ ਪਹਿਲੀ 50 ਲੱਖ ਦੀ ਸੀ ਅੱਛਾ ਉਹਦੇ ਉਥੇ ਛੱਪੜ ਹਾਂਜੀ ਸਿੱਧੀ ਜਿਹੀ ਗੱਲ ਆ ਛੱਪੜ ਐ ਕੱਲਾ ਸ਼ੇਗਲਾ ਕੋਈ ਚੰਗਾ ਚੰਗਾ ਫਰੰਟ ਵੇਤ ਲੈ ਆ ਬਾਕੀ ਦੇਂਦਾ ਉਹਦੀ ਬਜਾਏ ਪੰਚਾਇਤ ਦੀ ਤਾਂ ਅੱਠ ਕਿੱਲੇ ਵਿਰੋਧੀ ਧੜੇ ਤੋਂ ਆਈ ਏ ਉਹਨੇ ਲੈਣੇ ਇਹ ਆਖੀ ਜਦ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਣਾ ਮੈਂ ਪਾਣੀ ਪਾਉਣਾ ਪਾਣੀ ਪੁਣੀ ਨਹੀਂ ਪਾਉਂਦਾ ਪਾਣੀ ਅੱਠਾਂ ਕਿੱਲਾਂ ਦਾ ਪੰਚਾਇਤ ਚ ਪੈਂਦੇ ਆ ਇਹ ਤੇ ਕਿੰਨੇ ਦਾ ਕੋਈ ਨਹੀਂ ਆ ਗਾਂ ਪਿੰਡ ਤੋਂ ਵੰਡਿਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿੜਦਾ ਮੇਰਾ ਉਹ 50 ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡਿਆ ਆਖਿਆ ਵੀ ਅਜ ਕਿੱਲੇ ਦੀ ਬੋਲੀ ਨਹੀਂ। ਚੱਕ ਬੁੱਕ ਤੇ ਬੋਲੀ ਆ। ਇਹਦਾ 50 ਲੱਖ ਦਾ ਸਾਡਾ 55 ਲੱਖ ਆ। ਉਹ 50 ਲੱਖ ਦੀ ਆਵਾਜ਼ ਮੇਰੀ ਗਈ ਕੋਤ ਲਗਾ ਸਾਹਿਬ। ਫਿਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਾਮਿਆਂ ਨੇ 60 ਲੱਖ ਦੀ ਕੀਤੀ। ਮੈਂ ਕਿਹਾ ਹੁਣ ਅਜ ਤੰਨੇਰੇ ਆ। 65 ਦੀ ਮੈਂ ਕਰਤੀ। ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ ਇੱਕ ਵਜ ਦਾ ਡੇਢ ਵਜ ਦਾ। ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ। ਉਹ ਦੋ ਗਏ ਪੇਪਰ ਦੇਣ। ਆਪਾਂ ਕਦੋਂ ਗਏ ਸਾਰੇ ਲੀਡਰਾਂ ਕੋਲ ਬੈਠੇ ਫਿਰਦੇ ਤੇ ਕੱਲ ਦਾ ਟਾਈਮ ਰੱਖਿਆ 8 9 ਵਜੇ 9 ਵਜੇ ਕੀ ਕਰਦੇ ਆ ਕੀ ਨਹੀਂ ਕਰਦੇ ਇਥੋਂ ਤੁਰਦੇ ਨਾ ਗਾਂ ਕਿ ਫਿਰ ਜੀਰੋ ਤੋਂ ਤੁਰਦੇ ਸੀ ਠੀਕ ਹੈ ਹਾਂ ਇਹ ਵੀ ਕੋਈ ਮਸਲੀ ਕਈਆਂ ਰਾਤ ਨੂੰ ਆਏ ਪਿੰਡਾਂ ਨਹੀਂ ਆ ਵੀ ਸਵੇਰੇ ਤਿੰਨੇ ਇਸ ਕਰਕੇ ਮੁਸ਼ਕਲਾਂ ਵੀ ਆਉਂਦੀਆਂ ਨੇ ਜਿਵੇਂ ਨਾ ਝੋਨਾ ਵਟਾਂਗਾ ਤੇ ਜਿਵੇਂ ਆਹ ਅਸੀਂ ਸਰਕਾਰ ਦੇ ਖਾਤੇ ਪਾਈ ਜਣੇ ਆਣੇ ਉਥੋਂ ਪੰਚਾਇਤਾਂ ਹੀ ਜਣੇ ਠੀਕ ਹੈ ਉਹ ਇਨ ਚੈੱਕ ਧੰਨਵਾਦ ਜਾਣ ਕੇ ਚੈੱਕ ਪੇਮੈਂਟ ਚੈੱਕ ਹੀ ਜਾਓ ਦਸੀਕੇ ਤਿੰਨ ਧਿਰਾਂ ਦੇ ਵੱਲੋਂ ਸਰਪੰਚੀ ਦੇ ਲਈ ਦਾਵਾ ਪੇਸ਼ ਕੀਤਾ ਗਿਆ ਸੀ ਜਿਸ ਤੋਂ ਬਾਅਦ ਆਤਮਾ ਸਿੰਘ ਦੇ ਵੱਲੋਂ ਸਰਪੰਚੀ ਨੂੰ ਲੈ ਕੇ 2 ਕਰੋੜ ਰੁਪਏ ਦੀ ਬੋਲੀ ਲਗਾਈ ਗਈ ਹੈ ਇਹ ਵੀ ਬੋਲੀ ਹੋਰ ਵੀ ਉੱਚੀ ਜਾਣ ਦੀ ਉਮੀਦ ਹੈ ਕਿਉਂਕਿ ਆਤਮਾ ਸਿੰਘ ਦਾ ਕਹਿਣਾ ਹੈ ਕਿ ਇਸ ਤੋਂ ਉੱਪਰ ਵੀ ਜੇ ਉਹਨਾਂ ਨੂੰ ਜਾਣਾ ਪਿਆ ਤਾਂ ਉਹ ਜਾ ਸਕਦੇ ਨੇ ਅੱਜ ਇਹ ਸਾਫ਼ ਹੋਵੇਗਾ ਕਿ 2 ਕਰੋੜ ਤੋਂ ਉੱਤੇ ਇਹ ਬੋਲੀ ਜਾਂਦੀ ਹੈ ਜਾਂ ਫਿਰ ਨਹੀਂ ਪਰ ਇੱਕ ਗੱਲ ਇਹ ਵੀ ਹੈ ਕਿ ਕੀ ਸਰਪੰਚੀ ਦੇ ਲਈ ਬੋਲੀਆਂ ਲਗਾਉਣਾ ਸਹੀ ਹੈ ਦੱਸੀ ਗਈ ਗਿੱਦੜਵਾਹ ਚ ਵੀ 35 ਲੱਖ ਰੁਪਏ ਦੀ ਬੋਲੀ ਲੱਗੀ ਹੈ ਉਸ ਤੋਂ ਬਾਅਦ ਹੁਣ ਡੇਰਾ ਬਾਬਾ ਨਾਨਕ ਦੇਸ ਪਿੰਡ ਦੇ ਵਿੱਚ 2 ਕਰੋੜ ਰੁਪਏ ਦੀ ਸਰਪੰਚੀ ਦੇ ਲਈ ਬੋਲੀ ਲੱਗੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੁਕ ਫੈਨਲ